ਅਸ਼ਵਨੀ ਕੁਮਾਰ ਜੀ ਅਸ਼ਵਨੀ ਕੁਮਾਰ ਜੀ ਇਹ ਕਾ ਦੀ ਫੈਕਟਰੀ ਤੁਹਾਡੀ ਮੇਰੇ ਘਰ ਵਾਲੀ ਦੇ ਨਾਂ ਤੇ ਆ ਤਨਿਸ਼ ਖਵਨਿਚੇ ਨਾਂ ਆ ਤੇ ਆ ਸਾਰੇ ਕੰਮ ਸਾਰੇ ਹੋ ਗਿਆ ਅੰਦਰ ਕਿੰਨੇ ਕ ਮਾਲ ਪਾਇਆ ਹੋਇਆ ਹੈ ਕੀ ਅੰਦਰ ਸਾਰਾ ਕੋਰਾ ਲੱਕੜ ਦਾ ਫੋਮ ਸਾਰੀ ਜਲਦੀ 30 40 ਲੱਖ ਦਾ 35 40 ਲੱਖ ਦਾ ਕਾਰਨ ਪਤਾ ਲੱਗਿਆ ਜੀ ਕੋਈ ਕਾਰਨ ਕੋਈ ਪਤਾ ਨਹੀਂ ਲੱਗਿਆ 7 ਵਜੇ ਲੇਡੀ ਸਫਾਈ ਕਰਕੇ ਗਈ ਆ ਉਸ ਟਾਈਮ ਕੁਝ ਨਹੀਂ ਸੀ ਉਦੋਂ ਬਾਅਦ ਪਤਾ ਨਹੀਂ ਕਿਵੇਂ ਸ਼ਾਰਟ ਸਰਕਟ ਹੋਇਆ ਕੀ ਹੋਇਆ ਤੁਹਾਨੂੰ ਕਿਹਨੇ ਦੱਸਿਆ ਜੀ ਇਸ ਬਾਰੇ ਸਾਡੇ ਉੱਪਰ ਮੁੰਡਾ ਚੌਂਕੀ ਦਾ ਰਹਿੰਦਾ ਉਹ ਕੰਮ ਕਰਦਾ ਹੋ ਰਹੀ ਹੈ ਲੇਬਰ ਸਾਡੀ ਆ ਉਸਨੇ ਫੋਨ ਕੀਤਾ ਤਾਂ ਆਇਆ ਜੀ ਤੁਸੀਂ ਮੌਕੇ ਤੇ ਕੀ ਦੇਖਿਆ ਸੀ ਅੰਦਰ ਅੰਦਰ ਸੋਫੇ ਸੀ ਜੀ ਚੇਰੇ ਸੀ ਲੱਕੜ ਦਾ ਜਿਹੜਾ ਕੋਈ ਫਰਨੀਚਰ ਦਾ ਬੰਦ ਹੈ ਜੀ ਤੁਸੀਂ ਮੌਕੇ ਤੇ ਕੀ ਦੇਖਿਆ ਸੀ ਅਸੀਂ ਆ ਕੇ ਦੇਖਿਆ ਜੀ ਤੂੰ ਆ ਸ਼ਟਰ ਤੂੰ ਆ ਨਿਕਲਿਆ ਬਹੁਤ ਜ਼ਿਆਦਾ ਫਿਰ ਫਾਇਰ ਬਰਗੇਡ ਬੁਲਾਈ ਫਾਇਰ ਕਰ ਰਹੇ ਨੇ आगे बचा रहे बताया पूरी वो की तिया है पर कम बहुत नुकसान हुआ यहाँ से यही है आगे। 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 मेरा नाम शाहनवाज है शाहनवाज क्या करते हैं मैं यहाँ सोफा का, का काम करता हूँ सोफा बनाते हैं जहाँ पर रहते भी हूँ हाँ रहता भी ऊपर ही यहाँ कमरा है ऊपर आपको कैसे मालूम पड़ा सुबह जो है इधर सफाई वाली आती है बाहर से सफाई वाला आने के बाद जो है उन्होंने शटर खोला और सफाई कर दी वो बाहर तक वे सफ़ाई करके आ गए थे जब तक मैं ऊपर चला गया तो उन्होंने मुझे नीचे ऊपर से आवाज़ मारी है कि नीचे आग लगी है तो मैं तुरंत नीचे भाग का आया और देखो तो इधर ऊपर से आग लगी है तो पानी से हमने बुझाने की कोशिश भी करी जब तक मालिक आ गए सब लोग आ गए कितनी आग लगी थी आग तो वो भड़कती जा रही थी बहुत आग जो है भड़कती जा रही थी वो उसके बाद जो है सब लोग आए सबने पर सभी सामान जलकर राख हो सब सामान जलकर राख होगा जो फॉर्म होगा आपका आईडिया कितना हो सकता तो है वो तो बहुत सामान था जो फॉर्म के बोरे थे सब थे सब आग लगी चेहरे थी काफ़ी सारी चेहरे थी क्या क्या सामान था अंदर आप कारीगर को सोफे थे चेयर थी और जो वैसा मटेरियल रहता है वो भी मटेरियल था सब जल गया जो बना कर हमने तैयार करके रखा था ना इधर सब जलाया कहाँ कहाँ जाता है ये सामान ਜਿੱਦ ਸਭੀ ਜਗ੍ਹਾ ਜਾਂਦਾ ਹੈ ਪੰਜਾਬ ਮੇ ਸਭੀ ਜਗ੍ਹਾ ਜਾਂਦਾ ਹੈ ਪੰਜਾਬ ਮੇ ਸਭ ਜਗ੍ਹਾ ਵੇਚਦੇ ਨੇ ਉਹ ਜੋ ਜੋ ਵਾਕ ਲਕਿਆ ਕਿੰਨਾ ਕੋ ਨੁਕਸਾਨ ਦੇਖੋ ਅੱਜ ਬੜੀ ਮਾੜੀ ਘਟਨਾ ਵਾਪਰੀ ਆ ਮੇਰੇ ਵਾਰਡ ਦੇ ਨੇ ਮੁਖੀ ਜੀ ਬਹੁਤ ਵਧੀਆ ਪਰਿਵਾਰ ਤੋਂ ਨੇ ਸਾਊ ਪਰਿਵਾਰ ਹੈ ਇਹਨਾਂ ਦਾ ਫਰਨੀਚਰ ਹਾਊਸ ਸੀਗਾ ਇੱਥੇ ਰੋਟੀ ਦੇ ਪੁੱਤ ਸੂਰੀਆ ਕੰਪਲੈਕਸ ਕਲੋਨੀ ਆ ਜਿਹੜੀ ਉਹਦੇ ਵਿੱਚ ਤੇ ਇੱਥੇ ਮਲਾ ਸ਼ਾਰਟ ਸਰਕਟ ਦੇ ਨਾਲ ਅੱਗ ਲੱਗੀ ਤੇ ਬੜਾ ਨੁਕਸਾਨ ਹੋ ਗਿਆ 30 40 ਲੱਖ ਦਾ ਨੁਕਸਾਨ ਹੋ ਗਿਆ ਇਹਨਾਂ ਦਾ ਗੁਜ਼ਾਰਾ ਵੀ ਇਸ ਦੇ ਸਿਰ ਤੇ ਚੱਲਦਾ ਸੀਗਾ ਤੋਂ ਮੈਂ ਸਰਕਾਰ ਨੂੰ ਬੇਨਤੀ ਵੀ ਕਰਨੀ ਚਾਹਣਾ ਕਿ ਜੋ ਇਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਦਾ ਤਾਂ ਕਿ ਇਹਨਾਂ ਦਾ ਗੁਜ਼ਾਰਾ ਚੱਲਦਾ ਰਹੇ ਮੇਰਾ ਕ੍ਰਿਸ਼ਨ ਕੁਮਾਰ ਜੀ ਤੁਸੀਂ ਫਾਇਰ ਬ੍ਰਿਗੇਡ ਹਾਂਜੀ ਮਲਾਜ਼ਮ ਹਾਂ ਫਾਇਰ ਬ੍ਰਿਗੇਡ ਦਾ ਕੰਮ ਕਰਦਾ ਹੀ ਮੈਂ ਸਰ ਸਾਰ ਫੇਰੇ ਸਾਨੂੰ ਸਵਾ 7:30 ਤੇ ਕਾਲ ਆਈ ਹੈ ਵੀ ਇੱਥੇ ਕਨੈਸ਼ਨ ਫੈਕਟਰੀ ਹੈ ਰੋਟੀ ਦੇ ਪੁਲ ਤੇ ਇਹਨੂੰ ਅੱਗ ਲੱਗ ਗਈ ਤੇ ਅਸੀਂ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾ ਲਿਆ ਜੀ ਬਲੋ ਗੱਡੀਆਂ ਚੱਲ ਰਹੀਆਂ ਨੇ ਗੀਆਂ ਅੱਗ ਤੇ ਕਾਬੂ ਕਰ ਕੰਮ ਬਾਰੇ ਤਿੰਨ ਚਾਰ ਗੱਡੀਆਂ ਲੱਗ ਚੁੱਕੀਆਂ ਨੇ ਅਨੇ ਬਾਕੀ ਗੱਡੀਆਂ ਆ ਰਹੀਆਂ ਨੇ ਜੀ ਅੱਜ ਚੱਲ ਰਿਹਾ ਹੈ ਕੰਮ ਇਹ ਕਾਦੀ ਹੈ ਇਹ ਜੀ ਇਹ ਫਰਨੀਚਰ ਦੀ ਹੈ ਜੀ ਕਹਿ ਰਹੇ ਨੇ ਜੀ ਸੋਫੇ ਵਗੈਰਾ ਬਣਦੇ ਨੇ ਹਾਂਜੀ ਅੱਗ ਕਿੰਨੀ ਕੁ ਜ਼ਿਆਦਾ ਸੀ ਜੀ ਅੱਗ ਤਾਂ ਕਾਫੀ ਜ਼ਿਆਦਾ ਸੀਗੀ ਜੀ ਲਪਟਾ ਬਾਹਰ ਤੱਕ ਸੀਗੀਆਂ ਪਰ ਮੌਕੇ ਤੇ ਉਹਨੂੰ ਕਾਬੂ ਪਾ ਲਿਆ ਗਿਆ ਕਿੰਨਾ ਦਾ ਸਮਾਨ ਸਾੜ ਕੇ ਸਵਾਲ ਹੋ ਗਿਆ ਆफी ਸੀਗਾ ਜੀ ਐਂ ਤੱਕ ਟੇਬਲ ਵਗੈਰਾ ਕਈਆਂ ਸੀ ਕੁਰਸੀਆਂ ਸੀਗੀਆਂ ਸੋਫੇ ਵਗੈਰਾ ਪਈ ਸੀਗੇ ਉਹ ਸਾਰੇ ਮਤਲਬ ਖੁੱਪ ਚੁੱਕੇ ਨੇ ਜੇ ਮੌਕੇ ਤੇ ਨਾ ਹੁੰਦੀ ਜੇ ਮੇ ਨਾਲ ਹਾਂ ਨਾਲ ਜੇ ਮੌਕੇ ਤੇ ਨਾ ਹੁੰਦੇ ਤਾਂ ਕਾਫੀ ਨੁਕਸਾਨ ਨਾਲ ਹੋ ਸਕਦਾ ਸੀਗਾ ਇਹ ਨਾਲ ਦੀ ਨਾਲ ਵੀ ਕਈ ਫੈਕਟਰੀਆਂ ਵਗ ਅੱਜ ਸਵੇਰ ਲੱਗਿਆ ਉਸਕਾਰ ਨਾਲ ਦਾ ਪਤਾ ਲੱਗਾ ਕਿ ਕਾਦੀ ਫੈਕਟਰੀ ਦੀ ਕਿੰਨਾ ਨੁਕਸਾਨ ਹੋਇਆ ਇਹ ਤਾਂ ਜੀ ਬੈਡਾਂ ਦੀ ਫੈਕਟਰੀ ਹੈ ਫਰਨੀਚਰ ਦੀ ਮੇਰੇ ਨਾਲੇ ਚੌਕੀ ਪੈਂਦੀ ਆ ਮੈਂ 7 ਵਜੇ ਮੈਨੂੰ ਧੂਆਂ ਦੇਖਿਆ ਨਿਕਲਦਾ ਮੈਂ ਮੈਂ ਮੌਕੇ ਤੇ ਉਹਦੀ ਗੱਡੀ ਤੇ ਪਹੁੰਚਿਆ ਜਾ ਕੇ ਦੇਖਿਆ ਬੜੀ ਅੱਗ ਲੱਗੀ ਸੀਗੀ ਇਹ ਮੌਕੇ ਤੇ ਮਾਦਕ ਵੀ ਇੱਥੇ ਸੀਗੇ ਤੇ ਅਸੀਂ ਫਾਇਰ ਬਗ ਡੇਰ ਨੂੰ ਫੋਨ ਕੀਤਾ ਜਲਦੀ ਜਲਦੀ ਫਾਇਰ ਬਗ ਡੇਰ ਆਈ ਤੇ ਮੌਕੇ ਤੇ ਅੱਗ ਦੇ ਕਾਬੂ ਪਾਉਣੇ ਸੀ ਇਹ ਕਾਫੀ ਜਿਹੜਾ ਹੈਗਾ ਵੱਡਾ ਜਿਹੜਾ ਫਰਨੀਚਰ ਬਹੁਤ ਹਾਂਜੀ ਕਾਫੀ ਜਿਆਦਾ ਸੀਗਾ ਜਿਹੜਾ ਸਟੋਰ ਰੱਖਿਆ ਵੱਡਾ ਜੇ ਮੌਕੇ ਤੇ ਨਾ ਬਚਾਇਆ ਜਾਂਦਾ ਨਾਲ ਦਾ ਸ਼ੋਰੂਮ ਵੀ ਸੀ ਉੱਥੇ ਅੱਗ ਲੱਗਦੀ ਫਿਰ ਹੋਰ ਨਕਾਮ ਨਾ ਸੀ ਬਿਲਕੁਲ ਨੁਕਸਾਨ ਹੁੰਦਾ ਜੀ ਬਹੁਤ ਜ਼ਿਆਦਾ ਤੇ ਇਹ ਪਾਸਾ ਬਚ ਗਿਆ ਜੀ ਇਹ ਪਾਸਾ ਕਾਫੀ ਜ਼ਿਆਦਾ ਨੁਕਸਾਨ ਆ ਗਿਆ ਜੇ ਅੱਗ ਲੱਗਿਆ ਕਾਰਨ ਦਾ ਕੁਝ ਪਤਾ ਲੱਗਿਆ ਕਾਰਨ ਦਾ ਕੁਝ ਪਤਾ ਨਹੀਂ 7:00 ਵਜੇ ਮੈਂ ਦੇਖਿਆ ਤੋਂ ਨਿਕਲਦਾ ਮੌਕੇ ਦੀ ਪਾਵਾਂਗੇ ਅੱਜ ਭਣੀ ਮੈਂ ਅੱਛਾ ਮੌਕੇ ਤੇ ਜਾਂਚ ਨਹੀਂ ਕਰ ਰਹੇ ਵੀ ਕੀ ਕਰਾਂ ਹਾਂ ਜੀ ਹਾਂ ਮੌਕੇ ਤੇ ਜਾਂਚ ਕਰਾਂਗੇ ਪਰਤਾਲ ਦੇ ਵਿੱਚ ਦੇਖ ਕੇ ਪਾਵਾਂਗੇ ਅਸ਼ਵਨੀ ਕੁਮਾਰ ਜੀ ਅਸ਼ਵਨੀ ਕੁਮਾਰ ਜੀ ਇਹ ਕਾ ਦੀ ਫੈਕਟਰੀ ਤੁਹਾਡੀ ਮੇਰੇ ਘਰ ਵਾਲੀ ਦੇ ਨਾਂ ਉੱਤੇ ਆ ਤਨਿਸ਼ ਖਵਨਿਚੇ ਸਾਰੇ ਕੰਮ ਸਾਰੇ ਹੀ ਹੋ ਗਏ ਅੰਦਰ ਕਿੰਨੇ ਕ ਮਾਲ ਪਾਇਆ ਹੋਇਆ ਸੀ ਅੰਦਰ ਸਾਰਾ ਕੋਰਾ ਲੱਕੜ ਦਾ ਫੋਮ ਸਾਰੀ ਜਲ ਗਈ 30 40 ਲੱਖ ਦਾ 35 40 ਲੱਖ ਦਾ ਕਾਰਨ ਪਤਾ ਲੱਗਿਆ ਜੀ ਕੁਛ ਕਾਰਨ ਕੋਈ ਪਤਾ ਨਹੀਂ ਲੱਗਿਆ 7 ਵਜੇ ਲੇਡੀ ਸਫਾਈ ਕਰਕੇ ਗਈ ਆ ਉਸ ਟਾਈਮ ਕੁਝ ਨਹੀਂ ਸੀ ਉਦੋਂ ਬਾਅਦ ਪਤਾ ਨਹੀਂ ਕਿਵੇਂ ਸ਼ਾਰਟ ਸਰਕਟ ਹੋਇਆ ਕੀ ਹੋਇਆ ਤੁਹਾਨੂੰ ਕਿਹਨੇ ਦੱਸਿਆ ਜੀ ਇਸ ਬਾਰੇ ਸਾਡੇ ਉੱਪਰ ਮੁੰਡਾ ਚੌਂਕੀ ਦਾ ਰਹਿੰਦਾ ਕੰਮ ਕਰਦਾ ਹੋ ਰਹੀ ਆ ਲੇਬਰ ਸਾਡੀ ਆ ਉਸਨੇ ਫੋਨ ਕੀਤਾ ਤਾਂ ਆਇਆ ਸੀ ਤੁਸੀਂ ਮੌਕੇ ਤੇ ਕੀ ਦੇਖਿਆ ਕਿ ਕਿਨਾ ਆਇਆ ਹੋਇਆ ਸੀ ਅੰਦਰ ਅੰਦਰ ਸੋਫੇ ਸੀ ਜੀ ਚੇਰੇ ਸੀ ਲੱਕੜ ਦਾ ਜਿਹੜਾ ਕੋਈ ਫਰਨੀਚਰ ਦਾ ਬੰਦ ਆ ਜੀ ਤੁਸੀਂ ਮੌਕੇ ਤੇ ਕੀ ਦੇਖਿਆ ਅਸੀਂ ਆ ਕੇ ਦੇਖਿਆ ਜੀ ਤੂੰ ਆ ਸ਼ਟਰ ਤੂੰ ਆ ਨਿਕਲਿਆ ਬਹੁਤ ਜ਼ਿਆਦਾ ਫਿਰ ਫਾਇਰ ਬਰਗੇਡ ਬੁਲਾਈ ਫਾਇਰ ਕਰੇ ਅਗੇ ਵਿਚਾਰੇ ਬਥੇ ਪੂਰੀਓ ਕਿਤੀ ਆ ਪਰ ਕੰਮ ਬਹੁਤ ਨੁਕਸਾਨ ਹੋ ਗਿਆ ਤੁਹਾਡਾ ਕਾਰੋਬਾਰ ਫਿਰ ਪੇਹੀ ਸੀ ਇਹ ਹੀ ਹੈ ਜੀ मेरा नाम शाहनवाज है शाहनवाज क्या करते हैं मैं यहाँ सोफ़ा का, का काम करता हूँ सोफ़ा बनाते हैं यहाँ पर रहते भी हाँ रहता भी ऊपर ही यहाँ कमरा है ऊपर आपको कैसे मालूम पड़ा सुबह जो है इधर सफ़ाई वाली आती है बाहर से जो सफाई वाला आने के बाद जो है उन्होंने शटर खोला और सफाई कर दी और बाहर तक वे सफ़ाई करके आ गए थे जब तक मैं ऊपर चला गया तो उन्होंने मुझे नीचे ऊपर से आवाज़ मारी है कि नीचे आग लगी है तो मैं तुरंत नीचे भाग का आया और देखो तो इधर ऊपर से आग लगी है तो पानी से हमने बुझाने की कोशिश भी करी जब तक मालिक आ गए सब लोग आ गए कितनी आग लगी थी आ, आग तो वो भड़कती जा रही थी बहुत आग जो है भड़कती जा रही थी उसके बाद जो है सब लोग आए सबने ऊपर करा सभी सामान जल कर सब सामान जल कर रखोगे जो फॉर्म हो सामान हो होगा आपका आइडिया कितना हो सकता तो है वो तो बहुत सामान था तो जो फॉर्म के बोरे थे सब थे सब आग लगी गई चेहरे थी काफ़ी सारी चेहरे थी क्या क्या सामान था अंदर आप सोफे थे चेयर थी ਔਰ ਜੋ ਵੈਸਾ ਮਟੀਰੀਅਲ ਲੈਂਦਾ ਹੈ ਉਹ ਵੀ ਮਟੀਰੀਅਲ ਸਮਝੇ ਰਿਹਾ ਜੋ ਬਣਾ ਕੇ ਅਸੀਂ ਤਿਆਰ ਕਰਕੇ ਰੱਖਦਾ ਨਾ ਇਹ ਸਭ ਜਲਾਏ ਕਹਾਂ ਕਹਨ ਜਾ ਜਾਂਦਾ ਹੈ ਇਹ ਸਮਾਨ ਇਹ ਤਾਂ ਸਭੀ ਜਗ੍ਹਾ ਜਾਂਦਾ ਹੈ ਪੰਜਾਬ ਵਿੱਚ ਸਭੀ ਜਗ੍ਹਾ ਜਾਂਦਾ ਹੈ ਪੰਜਾਬ ਵਿੱਚ ਸਭ ਜਗ੍ਹਾ ਵੇਚਦੇ ਨੇ ਉਹ ਇਹ ਦੋ ਜੋ ਅਕਲ ਆ ਕੇ ਕਿੰਨਾ ਕੋ ਨੁਕਸਾਨ ਦੇਖੋ ਅੱਜ ਬੜੀ ਮਾੜੀ ਘਟਨਾ ਵਾਪਰੀ ਆ ਮੇਰੇ ਵਾਰਡ ਦੇ ਨੇ ਮੁਖੀ ਜੀ ਬਹੁਤ ਵਧੀਆ ਪਰਿਵਾਰ ਤੋਂ ਨੇ ਸਾਊ ਪਰਿਵਾਰ ਹੈ ਇਹਨਾਂ ਦਾ ਫਰਨੀਚਰ ਹਾਊਸ ਸੀਗਾ ਇੱਥੇ ਰੋਟੀ ਦੇ ਪੁੱਲ ਤੇ ਸੂਰਿਆ ਕੰਪਲੈਕਸ ਦੀ ਕਲੋਨੀਆ ਜਿਹੜੀ ਉਹਦੇ ਵਿੱਚ ਤੇ ਤੇ ਮਿਲਾ ਸ਼ਾਰਟ ਸਰਕਟ ਦੇ ਨਾਲ ਅੱਗ ਲੱਗ ਗਈ ਤੇ ਬੜਾ ਨੁਕਸਾਨ ਹੋ ਗਿਆ 30-40 ਲੱਖ ਦਾ ਨੁਕਸਾਨ ਹੋ ਗਿਆ ਇਹਨਾਂ ਦਾ ਗੁਜ਼ਾਰਾ ਵੀ ਇਸ ਦੇ ਸਿਰਫ ਤੇ ਚੱਲਦਾ ਸੀਗਾ ਤੋਂ ਮੈਂ ਸਰਕਾਰ ਨੂੰ ਬੇਨਤੀ ਵੀ ਕਰਨੀ ਚਾਹਣਾ ਕਿ ਜੋ ਇਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਦਾ ਤਾਂ ਕਿ ਇਹਨਾਂ ਦਾ ਗੁਜ਼ਾਰਾ ਚੱਲਦਾ ਰਹੇ ਮੇਰਾ ਕ੍ਰਿਸ਼ਨ ਕੁਮਾਰ ਕ੍ਰਿਸ਼ਨ ਤੁਸੀਂ ਫਾਇਰ ਬ੍ਰਿਗੇਡ ਹਾਂਜੀ ਮਲਾਜਮ ਹਾਂ ਫਾਇਰ ਬ੍ਰਿਗੇਡ ਦਾ ਕੰਮ ਕਰਦਾ ਹੀ ਮੈਂ ਸਰ ਸਾਲ ਫੇਰੇ ਸਾਨੂੰ ਸਵੇਰੇ 7:20 ਤੇ ਕਾਲ ਆਈ ਹੈ ਵੀ ਇੱਥੇ ਕਨਿਸ਼ਕ ਫੈਕਟਰੀ ਹੈ ਰੋਟੀ ਦੇ ਪੁੱਲ ਤੇ ਇਹਨੂੰ ਅੱਗ ਲੱਗ ਗਈ ਜਦੋਂ ਸੀ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾ ਲਿਆ ਜੀ ਬਲੋ ਗੱਡੀਆਂ ਚੱਲ ਰਹੀਆਂ ਨੇ ਜੀ ਅੱਗ ਕਾਬੂ ਕਰ ਕੰਮ ਬਾਰੇ ਕਿੰਨੀਆਂ ਤੇ ਗੱਡੀਆਂ ਆਉਂਦੀਆਂ ਨੇ ਲੋਕਾਂ ਨੂੰ ਤਿੰਨ ਚਾਰ ਗੱਡੀਆਂ ਲੱਗ ਚੁੱਕੀਆਂ ਨੇ ਹਾਂਜੀ ਬਾਕੀ ਗੱਡੀਆਂ ਆ ਰਹੀਆਂ ਨੇ ਜੀ ਚੱਲ ਰਹੀ ਹੈ ਕੰਮ ਇਹ ਕਾਦੀ ਹੈ ਇਹ ਜੀ ਇਹ ਫਰਨੀਚਰ ਦੀ ਹੈ ਜੀ ਕਹਿ ਰਹੇ ਨੇ ਜੀ ਸੋਫੇ ਵਗੈਰਾ ਬੰਦ ਦਿੰਦੇ ਨੇ ਹਾਂਜੀ ਅੱਗ ਕਿੰਨੀ ਕੁ ਜ਼ਿਆਦਾ ਸੀ ਜੀ ਅੱਗ ਤਾਂ ਕਾਫੀ ਜ਼ਿਆਦਾ ਸੀਗੀ ਜੀ ਲਪਟਾ ਬਾਹਰ ਤੱਕ ਸੀਗੀਆਂ ਪਰ ਮੌਕੇ ਤੇ ਉਹਨੂੰ ਕਾਬੂ ਪਾ ਲਿਆ ਜੀ ਕਿੰਨਾ ਤੇ ਸਮਾਨ ਸਾੜ ਕੇ ਸਬਾਹ ਹੋ ਗਿਆ ਆफी ਸਿ ਗਈ ਐ ਤੱਕ ਟੇਬਲ ਵਗੈਰਾ ਕਈਆਂ ਸੀ ਕੁਰਸੀਆਂ ਸੀਗੀਆਂ ਸੋਫੇ ਵਗੈਰਾ ਪਈ ਸੀਗੇ ਉਹ ਸਾਰੇ ਮਤਲਬ ਖੁੱਪ ਚੁੱਕੇ ਨੇ ਜੇ ਮੌਕੇ ਤੇ ਨਾ ਹੁੰਦੀ ਜਿਵੇਂ ਨਾਲ ਹਾਂ ਨਾਲ ਜੇ ਮੌਕੇ ਤੇ ਨਾ ਹੁੰਦੇ ਤਾਂ ਕਾफी ਨੁਕਸਾਨ ਨਾਲ ਹੋ ਸਕਦਾ ਸੀਗਾ ਇਹ ਨਾਲ ਦੀ ਨਾਲ ਵੀ ਕਈ ਫੈਕਟਰੀਆਂ ਵਗੈਰਾ ਹੈਗੀਆਂ ਨਹੀਂ ਘਰਾਂ ਘਰ ਨੇਗਰ ਰਹਿਸ਼ੀ ਜਗਾ ਜੀ ਤੇ ਨੁਕਸਾਨ ਹੋ ਸਕਦਾ ਸੀ ਅੰਤੋਂ ਕਿਵੇਂ ਲੱਗਿਆ ਕੁਸਕਾਰਨਾ ਦਾ ਪਤਾ ਲੱਗਾ ਕਾਦੀ ਫੈਕਟਰੀ ਦੀ ਕਿੰਨਾ ਕੁ ਨੁਕਸਾਨ ਇਹ ਤਾਂ ਜੀ ਬੈਡਾਂ ਦੀ ਫੈਕਟਰੀ ਹੈ ਫਰਨੀਚਰ ਦੀ ਮੇਰੇ ਨਾਲੇ ਚੌਕੀ ਪੈਂਦੀ ਆ ਮੈਂ 7 ਵਜੇ ਮੈਨੂੰ ਧੂਆਂ ਦੇਖਿਆ ਨਿਕਲਦਾ ਮੈਂ ਮੈਂ ਮੌਕੇ ਤੇ ਉਹਦੀ ਗੱਡੀ ਤੇ ਪਹੁੰ ਤਾਂ ਕਿ ਦੇਖਿਆ ਬੜੀ ਅੱਗ ਲੱਗੀ ਸੀਗੀ ਇਹ ਮੌਕੇ ਤੇ ਮਾਲਕ ਵੀ ਇੱਥੇ ਸੀਗੇ ਤੇ ਅਸੀਂ ਫਾਇਰ ਬਗ ਡੇਰ ਨੂੰ ਫੋਨ ਕੀਤਾ ਜਲਦੀ ਜਲਦੀ ਫਾਇਰ ਬਗ ਡੇਰ ਆਈ ਤੇ ਮੌਕੇ ਤੇ ਅੱਗ ਦੇ ਕਾਬੂ ਪਾ ਲਏ ਤੇ ਕਾਫੀ ਜਿਹੜਾ ਹੈਗਾ ਵੱਡਾ ਜਿਹੜਾ ਸ਼ੋਰੂਮ ਫਰਨੀਚਰ ਬਹੁਤ ਹਾਂ ਜੀ ਕਾਫੀ ਜ਼ਿਆਦਾ ਸੀਗਾ ਜਿਹੜਾ ਸਟੋਰ ਰੱਖਿਆ ਹੋਇਆ ਤੇ ਮੌਕੇ ਤੇ ਨਾ ਬਚਾਇਆ ਜਾਂਦਾ ਨਾਲ ਦਾ ਸ਼ੋਰੂਮ ਵੀ ਸੀ ਉੱਥੇ ਅੱਗ ਲੱਗਦੀ ਫਿਰ ਹੋਰ ਨੁਕਸਾਨ ਹੋਣਾ ਸੀ ਬਿਲਕੁਲ ਨੁਕਸਾਨ ਹੁੰਦਾ ਜੀ ਬਹੁਤ ਜ਼ਿਆਦਾ ਤੇ ਇਹ ਪਾਸਾ ਬਚ ਗਿਆ ਜੀ ਇਹ ਪਾਸਾ ਕਾਫੀ ਜ਼ਿਆਦਾ ਨੁਕਸਾਨਿਆ ਗਿਆ ਅੱਗ ਨਾਲ ਕਾਰਨ ਤਾਂ ਕੁਝ ਪਤਾ ਲੱਗਿਆ ਕਾਰਨ ਤਾਂ ਕੁਝ ਪਤਾ ਨਹੀਂ 7 ਸਾਨੂੰ ਮੌਕੇ ਤੇ ਜਾਂਚ ਨਹੀਂ ਕਰ ਰਹੇ ਵੀ ਕੀ ਕਰਾਂ ਹਾਂ ਜੀ ਮੌਕੇ ਤੇ ਜਾਂਚ ਕਰਾਂਗੇ ਪਰਤਾਲ ਦੇ ਵਿੱਚ ਦੇਖ ਕੇ ਪਾਵਾਂਗੇ